ਕਿਸਾਨਾਂ ਨੇ ਜਿਹੜਾ ਆਪਣੇ ਮਸਲਿਆਂ ਨੂੰ ਲੈ ਕੇ ਸਿੰਘੂ ਬਾਰਡਰ ਅਤੇ ਟੀਕਰੀ ਬਾਰਡਰ ਤੇ ਜਿਹੜੇ ਧਰਨੇ ਦਿੱਤੇ ਸੀ, ਉਸ ਦੌਰਾਨ ਕਿਸਾਨ ਉਗਰਾਹਾਂ ਦਾ ਕਾਰਜਕਰਤਾ ਇੱਕ ਵਰਕਰ ਸੀ ਹਮੀਦ ਖਾਨ ਧਨੇਠੇ ਦਾ, ਉਸ ਦੀ ਉਸ ਅੰਦੋਲਨ ਦੇ ਦੌਰਾਨ ਸ਼ਹੀਦੀ ਪ੍ਰਾਪਤ ਕੀਤੀ। ਉਸ ਦੇ ਬਾਅਦ ਇਸ ਜਥੇਬੰਦੀ ਵੱਲੋਂ ਇਸ ਪਰਿਵਾਰ ਦੀ ਮਦਦ ਦੇ ਲਈ ਸੰਘਰਸ਼ ਕੀਤਾ ਗਿਆ ਔਰ ਪੰਜਾਬ ਸਰਕਾਰ ਵੱਲੋਂ 5 ਲੱਖ ਰੁਪਏ ਦਾ ਜਿਹੜਾ ਚੈੱਕ ਹੈ ਇਸ ਪਰਿਵਾਰ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਦਿੱਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ।
ਸ਼ਿੰਦਰ ਕੌਰ। 5 ਲੱਖ, ਤਿੰਨ ਜੀ ਹੈ ਜੀ।
ਕੌਣ ਕੌਣ?
ਦੋ ਮੁੰਡੇ ਨੇ, ਇੱਕ ਗੁੱਡੀ ਹੈ।
ਤੇ ਹੋਰ ਕੀ ਮੰਗ ਸੀ ਤੁਹਾਡੀ?
ਨੌਕਰੀ ਦੀ ਹੈ ਜੀ ਹੋਰ ਮੰਗ, ਮੇਰੇ ਬੱਚੇ ਨੂੰ ਇੱਕ ਨੂੰ ਨੌਕਰੀ ਦਿੱਤੀ ਜਾਵੇ।
ਇੱਕ ਨੂੰ ਜਿਹੜੇ 5 ਲੱਖ ਦੀ ਹੈ ਸਰਕਾਰ ਦੇ, ਤੁਸੀਂ ਇਸ ਤੋਂ ਸੰਤੁਸ਼ਟ ਹੋ?
ਹਾਂਜੀ, ਹਾਂਜੀ।
ਪੰਜਾਬ ਸਰਕਾਰ ਵੱਲੋਂ ਜਿਹੜੇ 5 ਲੱਖ ਰੁਪਏ ਦਾ ਜਿਹੜਾ ਚੈੱਕ ਦਿੱਤਾ ਗਿਆ ਹੈ, ਉਹਨਾਂ ਦੇ ਕਿਸਾਨ ਆਗੂ ਹੈ ਜਥੇਬੰਦੀ ਦੇ ਕਿਸਾਨ ਉਗਰਾਹਾਂ ਦੇ।
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ BKU ਏਕਤਾ ਉਗਰਾਹਾਂ। ਜਦੋਂ ਆਪਣਾ ਦਿੱਲੀ ਦਾ ਸੰਘਰਸ਼ ਚੱਲਿਆ, ਉਦੋਂ ਬਹੁਤ ਸਾਰੇ ਸਾਥੀ ਨੇ ਜਿਹੜੇ ਸਾਡੇ ਕੋਈ ਚੱਲਦੇ ਮੋਰਚਿਆਂ ਦੇ ਵਿੱਚ, ਕੋਈ ਦਿੱਲੀ, ਬਹੁਤ ਸਾਰੇ ਸ਼ਹੀਦ ਹੋਏ ਨੇ, ਜਿਹਦੇ ਵਿੱਚੋਂ ਪੰਜਾਬ ਸਰਕਾਰ ਨੇ ਕੁਝ ਸਾਥੀਆਂ ਦਾ ਮੁਆਵਜ਼ਾ ਤਾਂ ਦੇਤਾ, ਪਰ ਕੁਝ ਸਾਥੀਆਂ ਦਾ ਮੁਆਵਜ਼ਾ ਹਜੇ ਰਹਿੰਦਾ ਸੀ। ਉਹਦੇ ਵਿੱਚੋਂ ਉਮੀਦ ਸਿੰਘ ਧਨੇਠਾ, ਜੋ ਸਾਡੇ ਲਗਾਤਾਰ ਪੰਪ ਦੇ ਉੱਪਰ ਵੀ ਹਾਜ਼ਰੀ ਭਰਦੇ ਰਹਿੰਦੇ ਤੇ, ਇਹ ਵਧੀਆ ਗੀਤਕਾਰ ਤੇ ਗੀਤ ਵੀ ਗਾਉਂਦੇ ਤੇ ਕਿਸਾਨੀ ਦੇ ਮੁੱਦੇ ਤੇ, ਤੇ ਦਿੱਲੀ ਦੇ ਵਿੱਚ ਵੀ ਹਾਜ਼ਰੀਆਂ ਭਰਦੇ ਰਹੇ। ਇਹਨਾਂ ਦੀ ਵੀ ਸ਼ਹੀਦੀ ਹੋਈ ਤੀ। ਇਹ ਜਿਹੜਾ ਕੇਸ ਤੀ ਕਾਫੀ ਸਮੇਂ ਤੋਂ ਲਟਕਿਆ ਹੋਇਆ ਤੀ। ਇਹ ਜਿਹੜਾ ਅੱਜ 5 ਲੱਖ ਦਾ ਚੈੱਕ ਇਹ ਪਰਿਵਾਰ ਨੂੰ ਮਿਲ ਗਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਨੌਕਰੀ ਹੈ, ਉਹ ਨੌਕਰੀ ਵੀ ਸਰਕਾਰ ਨੇ ਪਾਲਿਸੀ ਬਣਾਈ ਤੀ ਉਦੋਂ ਦਿੱਲੀ ਦੇ ਸੰਘਰਸ਼ ਦੌਰਾਨ, ਇਹ ਪੰਜਾਬ ਸਰਕਾਰ ਵੱਲੋਂ ਹੀ ਹੈ, ਕਿਉਂਕਿ ਉਦੋਂ ਪਾਲਿਸੀ ਬਣੀ ਸੀ ਜਿਹੜੇ ਜਿੰਨੇ ਵੀ ਸ਼ਹੀਦ ਹੋਏ ਨੇ ਆਪਣੇ ਸਾਰੇ ਪਰਿਵਾਰਾਂ ਨੂੰ 5-5 ਲੱਖ ਰੁਪਈਆ, ਪਰਿਵਾਰ ਦੇ ਜੀਅ ਨੂੰ ਨੌਕਰੀ। ਬਹੁਤ ਸਾਰੇ ਪਰਿਵਾਰਾਂ ਨੂੰ ਮੰਨ ਲਓ ਚੈੱਕ ਤਾਂ ਮਿਲ ਗਏ, ਜਿਹੜੀਆਂ ਨੌਕਰੀਆਂ ਨੇ ਪੰਜਾਬ ਸਰਕਾਰ ਨੇ ਹਜੇ ਤੱਕ ਦਿੱਤੀਆਂ ਨਹੀਂ ਹੈਗੀਆਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀਆਂ ਨੌਕਰੀਆਂ ਵਾਲਾ ਪ੍ਰੋਸੈਸ ਹੈ ਉਹ ਵੀ ਜਲਦੀ ਤੋਂ ਜਲਦੀ ਨਿਬੇੜ ਕੇ ਇਹਨਾਂ ਦੇ ਪਰਿਵਾਰਾਂ ਨੂੰ ਜਿਹੜੀਆਂ ਨੌਕਰੀਆਂ ਨੇ ਉਹ ਦਿੱਤੀਆਂ ਜਾਣ, ਕਿਉਂਕਿ ਕਿਸਾਨੀ ਸੰਘਰਸ਼ਾਂ ਦੇ ਵਿੱਚ ਇਹ ਸਾਡੇ ਸਾਥੀ ਸ਼ਹੀਦ ਹੋਏ ਨੇ। ਜਿਹੜਾ ਪਰਿਵਾਰ ਦਾ ਜੀਅ ਤੀ ਉਹ ਚਲਿਆ ਗਿਆ, ਪਿੱਛੇ ਪਰਿਵਾਰ ਨੂੰ ਜਿਹੜੀ ਦਿੱਕਤ ਹੈ, ਉਹਦੀ ਕਮਾਈ ਜਿਹੜੀ ਉਹ ਬੰਦ ਹੋ ਗਈ। ਇਸ ਕਰਕੇ ਜਿਹੜੀ ਪਰਿਵਾਰ ਨੂੰ ਨੌਕਰੀ ਹੈ ਰੁਜ਼ਗਾਰ ਵਾਸਤੇ ਉਹ ਮਿਲਣੀ ਚਾਹੀਦੀ।
ਦੇਖੋ, ਜੇ ਸਰਕਾਰ ਕੋਈ ਵਧੀਆ ਕੰਮ ਕਰਦੀ ਹੈ ਜੀ, ਜਿਵੇਂ ਇਹਨਾਂ ਦਾ ਮੁਆਵਜ਼ਾ ਮਿਲਿਆ, ਅਸੀਂ ਧੰਨਵਾਦ ਕਰਦੇ ਹਾਂ ਜੀ ਪੰਜਾਬ ਸਰਕਾਰ ਦਾ। ਤੇ ਜਿਹੜਾ ਇਹ ਸਾਡਾ ਮੀਤ ਸਿੰਘ ਧਨੇਠੇ ਦੇ ਨਾਮ ਤੇ ਮਸ਼ਹੂਰ ਸੀਗਾ ਜੀ, ਸਾਡਾ ਵਰਕਰ ਬਹੁਤ ਤਕੜਾ ਬੁਲਾਰਾ ਸੀ ਜੀ, ਲੋਕਾਂ ਦਾ ਰਾਖਾ ਸੀ ਜੀ। ਉਰੇ ਰਿਲਾਇੰਸ ਪੰਪ ਤੇ ਜਦੋਂ 1-1.5 ਸਾਲ ਧਰਨਾ ਚੱਲਦਾ ਰਿਹਾ ਜੀ, ਇਹ ਮੂਹਰੇ ਹੋ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜਥੇਬੰਦੀ ਦੇ ਵਿੱਚ ਸਾਡੇ ਨਾਲ ਫੁੱਲ ਮੋਢੇ ਨਾਲ ਮੋਢਾ ਜੋੜ ਕੇ ਲੜਦੇ ਰਹੇ ਨੇ ਤੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਰਹੇ ਨੇ। ਸੋ ਸਾਨੂੰ ਇਹਨਾਂ ਦੇ ਜਾਣ ਦਾ ਬਹੁਤ ਘਾਟਾ ਪਿਆ ਜਦੋਂ ਇਹ ਸ਼ਹੀਦ ਹੋਏ। ਫਿਰ ਅਸੀਂ ਨੇ ਜੋ ਪ੍ਰਧਾਨ ਜੀ ਹੋਰਾਂ ਨੇ ਦੱਸਿਆ, ਜੋ ਸਰਕਾਰ ਨੇ ਪਾਲਿਸੀ ਬਣਾਈ ਤੀ, ਉਹਦੇ ਤਹਿਤ ਅਸੀਂ ਸੰਘਰਸ਼।
ਇੰਨਾ ਟਾਈਮ ਲੰਬਾ ਕਿਉਂ ਲੱਗਣ ਦਾ ਕਾਰਨ ਕੀ ਬਣਿਆ, ਲੇਟ ਹੋ ਗਿਆ?
ਇਹ ਤਾਂ ਸਰਕਾਰ, ਅਸੀਂ ਤਾਂ ਜੀ 1.5 ਸਾਲ ਤੋਂ ਪ੍ਰਧਾਨ ਜੀ ਤੇ ਅਸੀਂ ਸਾਰੇ 1.5 ਸਾਲ ਤੋਂ ਬਲਾਕ ਟੀਮ ਪੂਰੀ ਦਿਨ ਰਾਤ ਲੱਗੇ ਹੋਏ ਆ ਜੀ, ਤਾਂ ਇਹ ਕਿਤੇ ਕੋਈ ਆਬਜੈਕਸ਼ਨ ਲਾਉਣ ਤੇ।
ਮੰਗ, ਹੋਰ ਕੀ ਮੰਗ ਕਰਦੇ, ਪਰਿਵਾਰ ਦੀ ਮਦਦ ਹੋਰ ਹੋਵੇ?
ਉਹ ਪਰਿਵਾਰ ਦੀ ਮਦਦ ਜੀ, ਜਿੱਥੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜੀ, ਉੱਥੇ ਨੌਕਰੀ ਵੀ ਤੁਰੰਤ ਦੇਣੀ ਚਾਹੀਦੀ ਹੈ ਜੀ। ਇੱਕ ਧਨੇਠੇ ਦਾ ਹੋਰ ਕੇਸ ਆ ਜੀ, ਬਲਵੰਤ ਸਿੰਘ, ਉਹ ਵੀ ਕਿਸਾਨੀ ਸੰਘਰਸ਼ ਸ਼ਹੀਦ ਹੋਇਆ ਸੀ, ਉਹਦਾ ਮੁਆਵਜ਼ਾ ਵੀ ਜਲਦੀ ਤੋਂ ਜਲਦੀ ਦੇਣਾ ਚਾਹੀਦਾ। ਉਹ ਪੈਂਡਿੰਗ ਹੈ ਜੀ।
ਅਜੇ ਜਿਹੜੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਕੇ ਮੁਆਵਜ਼ੇ ਪੰਜਾਬ ਸਰਕਾਰ ਵੱਲੋਂ 5 ਲੱਖ ਰੁਪਏ ਦੇਣ ਦੀ ਜਿਹੜੀ ਪਾਲਿਸੀ ਬਣਾਈ ਗਈ ਸੀ, ਉਸ ਪਾਲਿਸੀ ਕੇ ਤਹਿਤ ਹਮੀਦ ਖਾਨ ਉਰਫ ਮੀਤ ਸਿੰਘ ਧਨੇਠੇ ਨੂੰ 5 ਲੱਖ ਦਾ ਚੈੱਕ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਹੈ। ਲੇਕਿਨ ਅਜੇ ਪਰਿਵਾਰ ਮੰਗ ਕਰ ਰਿਹਾ ਕਿ ਇੱਕ ਪਰਿਵਾਰ ਦੇ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ ਜਿਹੜੇ ਹੋਰ ਕਿਸਾਨ ਜਿਨ੍ਹਾਂ ਦਾ ਮੁਆਵਜ਼ਾ ਬਾਕੀ ਹੈ, ਉਹ ਵੀ ਜਾਰੀ ਕੀਤਾ ਜਾਵੇ। ਲੇਕਿਨ ਸਰਕਾਰ ਦੇ ਇਸ ਜਿਹੜੇ ਮੁਆਵਜ਼ੇ ਕੇ ਚੈੱਕ ਦਿੱਤੇ ਜਾ ਰਹੇ ਹੈ, ਉਸ ਦੀ ਕਿਸਾਨ ਆਗੂ ਸ਼ਲਾਘਾ ਵੀ ਕਰ ਰਹੇ ਹਨ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।